ਜੀਵਨ ਪਰਮਾਤਮਾ ਵੱਲੋਂ ਬਖਸ਼ਿਆ ਗਿਆ ਸਭ ਤੋਂ ਅਨਮੋਲ ਤੋਹਫ਼ਾ ਹੈ। ਇਹ ਸਿਰਫ਼ ਸਾਹ ਲੈਣ ਦਾ ਨਾਂ ਨਹੀਂ, ਸਗੋਂ ਇੱਕ ਅਜਿਹਾ ਸੁਨੇਹਾ ਹੈ ਜੋ ਅਸੀਂ ਹਰ ਰੋਜ਼ ਦੇ ਜੀਵਨ ਵਿੱਚ ਮਹਿਸੂਸ ਕਰਦੇ ਹਾਂ। ਅਸਲ ਵਿੱਚ Anmol jeevan ਦਾ ਅਰਥ ਸਿਰਫ਼ ਜਿਉਣਾ ਨਹੀਂ, ਬਲਕਿ ਜ਼ਿੰਦਗੀ ਨੂੰ ਇੱਜ਼ਤ, ਪਿਆਰ, ਸੇਵਾ ਤੇ ਸੱਚਾਈ ਦੇ ਰਸਤੇ ਤੇ ਲੈ ਜਾਣਾ ਹੈ। ਜੇਕਰ ਅਸੀਂ ਆਪਣੀ ਜ਼ਿੰਦਗੀ ਨੂੰ ਅਨਮੋਲ ਬਣਾਉਣਾ ਚਾਹੁੰਦੇ ਹਾਂ, ਤਾਂ ਸਾਨੂੰ ਹਰ ਲਮਹੇ ਦੀ ਕਦਰ ਕਰਨੀ ਚਾਹੀਦੀ ਹੈ ਅਤੇ ਆਪਣੇ ਜੀਵਨ ਨੂੰ ਸਾਰਥਕ ਬਣਾਉਣ ਲਈ ਚੰਗੇ ਚੰਗੇ ਕੰਮਾਂ ਵੱਲ ਧਿਆਨ ਦੇਣਾ ਚਾਹੀਦਾ ਹੈ। ਅੱਜ ਕੱਲ੍ਹ ਦੇ ਤੇਜ਼ ਦੌਰ ਵਿੱਚ ਲੋਕ ਬਹੁਤ ਕੁਝ ਹਾਸਲ ਕਰਨ ਦੀ ਦੌੜ ਵਿੱਚ ਲੱਗੇ ਹੋਏ ਹਨ, ਪਰ ਉਹ ਅਸਲੀ ਅਰਥ ਵਿੱਚ ਜੀਵਨ ਦੀ ਮਹੱਤਤਾ ਨੂੰ ਭੁੱਲ ਜਾਂਦੇ ਹਨ। Anmol jeevan ਦੀ ਪਰਿਭਾਸ਼ਾ ਪੈਸੇ ਜਾਂ ਭੌਤਿਕ ਚੀਜ਼ਾਂ ਵਿੱਚ ਨਹੀਂ, ਸਗੋਂ ਅੰਦਰੂਨੀ ਆਤਮਿਕ ਸੁੱਖ, ਸੰਤੋਖ ਅਤੇ ਸਦਾਚਾਰ ਵਿੱਚ ਹੁੰਦੀ ਹੈ। ਜਿਸ ਮਨੁੱਖ ਨੇ ਆਪਣੇ ਜੀਵਨ ਦੀ ਅਸਲ ਅਹਿਮੀਅਤ ਨੂੰ ਸਮਝ ਲਿਆ, ਉਹ ਕਦੇ ਵੀ ਬੇਮਕਸਦ ਜੀਵਨ ਨਹੀਂ ਜਿਉਂਦਾ। ਉਹ ਹਮੇਸ਼ਾ ਹੋਰਾਂ ਦੀ ਮਦਦ ਕਰਦਾ ਹੈ, ਪਿਆਰ ਵੰਡਦਾ ਹੈ ਤੇ ਆਪਣੇ ਆਚਰਣ ਰਾਹੀਂ ਹੋਰਾਂ ਨੂੰ ਵੀ ਪ੍ਰੇਰਿਤ ਕਰਦਾ ਹੈ। Anmol jeevan ਜਿਉਣ ਲਈ ਇਹ ਜ਼ਰੂਰੀ ਨਹੀਂ ਕਿ ਤੁਹਾਡੇ ਕੋਲ ਬਹੁਤ ਸਾਰੀ ਦੌਲਤ ਹੋਵੇ ਜਾਂ ਕੋਈ ਵੱਡਾ ਦਰਜਾ ਹੋਵੇ। ਅਸਲ ਅਨਮੋਲਤਾ ਤਾਂ ਉਸ ਜ਼ਿੰਦਗੀ ਵਿੱਚ ਹੈ ਜੋ ਕਿਸੇ ਦੀ ਮਦਦ ਕਰ ਸਕੇ, ਕਿਸੇ ਦੇ ਚਿਹਰੇ ਤੇ ਮੁਸਕਾਨ ਲਿਆ ਸਕੇ ਜਾਂ ਕਿਸੇ ਦੇ ਦੁੱਖ ਭਰੀ ਜ਼ਿੰਦਗੀ ਵਿੱਚ ਰੌਸ਼ਨੀ ਦਾ ਦੀਵਾ ਬਣ ਸਕੇ। ਜਦੋਂ ਅਸੀਂ ਸੱਚਾਈ, ਸੇਵਾ ਅਤੇ ਦਿਆਲਤਾ ਨਾਲ ਜਿਉਂਦੇ ਹਾਂ, ਤਾਂ ਅਸੀਂ ਆਪਣੇ ਜੀਵਨ ਨੂੰ ਅਨਮੋਲ ਬਣਾ ਲੈਂਦੇ ਹਾਂ। ਇਸ ਦੇ ਨਾਲ ਨਾਲ ਆਪਣੀ ਸਿਹਤ, ਸਮਾਂ ਅਤੇ ਰਿਸ਼ਤਿਆਂ ਦੀ ਕਦਰ ਕਰਨੀ ਵੀ ਬਹੁਤ ਜ਼ਰੂਰੀ ਹੈ। ਅਕਸਰ ਲੋਕ ਆਪਣੇ ਰਿਸ਼ਤੇਦਾਰਾਂ, ਮਾਂ-ਪਿਓ, ਦੋਸਤਾਂ ਨੂੰ ਨਜ਼ਰਅੰਦਾਜ਼ ਕਰ ਦਿੰਦੇ ਹਨ, ਪਰ ਇਹੀ ਲੋਕ ਸਾਡੀ ਜ਼ਿੰਦਗੀ ਨੂੰ ਅਸਲ ਵਿੱਚ ਅਨਮੋਲ ਬਣਾਉਂਦੇ ਹਨ। ਸਾਫ਼ ਸੁਥਰੀ ਸੋਚ, ਚੰਗੀ ਸਿਹਤ ਅਤੇ ਨਿੱਤ ਨਵੇਂ ਗੁਣ ਸਿੱਖਣ ਦੀ ਕੋਸ਼ਿਸ਼ ਕਰਕੇ ਅਸੀਂ ਆਪਣੇ ਜੀਵਨ ਦੀ ਗੁਣਵੱਤਾ ਵਧਾ ਸਕਦੇ ਹਾਂ। ਇਹ ਹੈ ਕਿ Anmol jeevan ਕੋਈ ਮਸ਼ਹੂਰ ਹੋ ਕੇ ਜਾਂ ਅਮੀਰ ਹੋ ਕੇ ਨਹੀਂ ਮਿਲਦਾ, ਸਗੋਂ ਇੱਕ ਸੱਚਾ, ਇਮਾਨਦਾਰ ਅਤੇ ਦਿਲੋਂ ਜੀਆ ਗਿਆ ਜੀਵਨ ਹੀ ਅਸਲ Anmol jeevan ਹੁੰਦਾ ਹੈ। ਅਸੀਂ ਹਰ ਰੋਜ਼ ਦੇ ਲਮਹਿਆਂ ਨੂੰ ਸੰਭਾਲ ਕੇ, ਨਿਰੰਤਰ ਚੰਗਾਈ ਵੱਲ ਕਦਮ ਵਧਾ ਕੇ ਆਪਣੀ ਜ਼ਿੰਦਗੀ ਨੂੰ ਸੱਚਮੁੱਚ ਅਨਮੋਲ ਬਣਾ ਸਕਦੇ ਹਾਂ। ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਨਾ, ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਜੀ ਇੱਕ ਹੋਰ ਟੌਪਿਕ ਤੇ।